ਹਾਂਜੀ।
ਮੇਰਾ ਵਰੁਣ।
ਕਿਹੜੀ ਜਗ੍ਹਾ ਤੋਂ ਭਾਜੀ?
ਮੈਂ ਜਲੰਧਰ ਤੋਂ ਜੀ।
ਭਾਈ, ਕੀ ਜਲੰਧਰ ਕਿਹੜੀ ਜਗ੍ਹਾ ਤੋਂ ਭਾਜੀ?
ਗੁਰੂ ਹਰਕ੍ਰਿਸ਼ਨ ਨਗਰ।
ਜੀ ਭਾਈ, ਮਾਮਲਾ ਕੀ ਸਾਰਾ ਦੱਸਿਓ ਭਾਈ।
ਮਾਮਲਾ ਕੋ ਇਹ ਸੀਗਾ ਬ੍ਰਦਰ, ਅਸੀਂ ਗਏ ਹੋਏ ਸੀਗੇ ਮੇਰੇ ਸਹੁਰੇ ਘਰੇ ਫੈਮਿਲੀ 'ਚ ਅਸੀਂ, ਮੇਰੀ ਸੀ ਉਹਦਾ ਵਾਈਫ ਦਾ ਆਪਰੇਟ ਹੋਇਆ ਸੀ, ਉਹਦੇ ਕਰਕੇ ਅਸੀਂ ਗਏ ਸੀ ਚੈੱਕਅਪ ਵਾਸਤੇ।
ਜੀ।
ਅਤੇ ਮਗਰੋਂ ਮੈਨੂੰ ਸਵੇਰੇ ਅੱਜ ਮੇਰੇ ਗੁਆਂਢੀਆਂ ਦਾ ਫੋਨ ਆਉਂਦਾ ਵੀ ਤਾਲੇ ਤੂਲੇ ਟੁੱਟੇ ਹੋਏ ਨੇ ਅਤੇ ਚੋਰੀ ਚੂਰੀ ਦਾ ਹੈਗਾ।
ਹੂੰ।
ਅਤੇ ਫਿਰ ਫਟਾਫਟ ਅਸੀਂ ਉੱਥੋਂ ਚੱਲੇ, ਜਦ ਆ ਕੇ ਦੇਖਿਆ ਤਾਂ ਇਹ ਸਾਰਾ ਕੁਛ ਮਤਲਬ ਹੋ ਚੁੱਕਿਆ ਸੀ ਉਦੋਂ ਤੱਕ ਸਾਰਾ ਮਸਲਾ ਇਹ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਹੋ ਗਿਆ ਨੁਕਸਾਨ, ਤੁਸੀਂ ਲਾ ਕੇ ਚੱਲੋ ਵੀ ਚਾਰ ਪੰਜ ਲੱਖ ਰੁਪਏ ਦਾ ਤਾਂ ਹੋ ਹੀ ਗਿਆ।
ਕੀ ਕੀ ਸਮਾਨ ਚੋਰੀ ਹੋਇਆ ਭਾਜੀ ਆਪਣੇ ਕੋਲ?
ਗੋਲਡ ਸੀਗਾ, ਕੈਸ਼ ਸੀਗਾ।
ਜੀ। ਕੈਸ਼ ਕਿੰਨਾ ਸੀ ਭਾਜੀ?
ਤੀਹ ਕੁ ਹਜ਼ਾਰ ਕੈਸ਼ ਸੀਗਾ, ਬਾਕੀ ਗੋਲਡ ਸੀਗਾ।
ਗੋਲਡ ਕਿੰਨਾ ਸੀ ਭਾਜੀ? ਗੋਲਡ ਕਿੰਨਾ ਸੀ?
ਗੋਲਡ ਤੁਸੀਂ ਲਾ ਲਓ ਪੰਜ ਸੱਤ ਹੋਊਗਾ ਤੋਲੇ।
ਠੀਕ ਹੈ। ਇਸ ਸੰਬੰਧੀ ਭਾਜੀ ਥਾਣੇ ਸ਼ਿਕਾਇਤ ਕਰਤੀ ਹੈ?
ਕਰਤੀ ਕਰਤੀ।
ਥਾਣਾ ਕਿਹੜਾ ਪੈਂਦਾ ਜੀ?
ਥਾਣਾ ਬਸਤੀ ਬਾਵਾ ਖੇਲ।
ਠੀਕ ਹੈ ਭਾਜੀ। ਮਾਮਲਾ ਕਿਸ ਸਰ ਦੱਸਿਓ ਮਾੜਾ ਜੀ।
ਮਾਮਲਾ ਇਹ ਹੈ ਜੀ, ਇੱਥੇ ਇੱਕ ਵਰੁਣ ਨਾਂ ਦਾ ਮੁੰਡਾ ਹੈ ਜੀ।
ਜੀ।
ਇਹ ਕੋਠੀ ਨੰਬਰ ਪੰਦਰਾਂ 'ਚ ਰੈਂਟ 'ਤੇ ਰਹਿੰਦਾ ਹੈ।
ਕਿਹੜੀ ਜਗ੍ਹਾ ਸਰ?
ਇਹ ਗੁਰੂ ਹਰਕ੍ਰਿਸ਼ਨ ਨਗਰ ਬਸਤੀ ਬਾਬਾ ਖੇਲ 'ਚ ਪੈਂਦਾ ਹੈ ਜੀ, ਕਪੂਰ ਡੇਅਰੀ ਦੇ ਕੋਲ।
ਜੀ ਸਰ। ਜੀ।
ਇਹ ਇੱਥੇ ਰੈਂਟ 'ਤੇ ਰਹਿੰਦੇ ਨੇ। ਇਹਨਾਂ ਦੀ ਮਿਸਿਸ ਠੀਕ ਨਹੀਂ ਹੈਗੀ ਸੀ।
ਹੂੰ।
ਇਹ ਆਪਣੇ ਸਹੁਰੇ ਪਰਿਵਾਰ ਗਿਆ ਸੀ ਉਹਦਾ ਪਤਾ ਲੈਣ ਮਿਸਿਸ ਦਾ।
ਜੀ।
ਵਰੁਣ ਕੱਲ੍ਹ ਕੋਈ ਕਰੀਬ ਗਿਆ ਸੀ, ਅੱਠ ਕੁ ਵਜੇ ਦੇ ਕਰੀਬ ਚਲਾ ਗਿਆ।
ਜੀ।
ਅਤੇ ਅੱਜ ਸਵੇਰੇ ਇਹਨਾਂ ਨੂੰ ਗੁਆਂਢੀਆਂ ਨੇ ਫੋਨ ਕੀਤਾ ਕਿ ਤੁਹਾਡੇ ਮਕਾਨ ਦੇ ਜਿਹੜੇ ਤਾਲੇ ਨੇ ਟੁੱਟੇ ਹੋਏ ਨੇ ਅਤੇ ਤੁਸੀਂ ਆ ਜਾਓ।
ਹੂੰ। ਹੂੰ।
ਇਹ ਜੀ ਇੱਕ ਘਰ ਆਏ ਨੇ, ਘਰ ਆ ਕੇ ਇੱਕ ਮੇਨ ਗੇਟ ਦਾ, ਇੱਕ ਸਟੋਰ ਦਾ ਤਾਲਾ ਟੁੱਟਿਆ।
ਹੂੰ।
ਇਹਨਾਂ ਦੇ ਕਹਿਣ ਮੁਤਾਬਕ ਜੀ ਇਹ ਥੋੜ੍ਹਾ ਬਹੁਤਾ ਕੈਸ਼ ਹੈਗਾ ਸੀ ਅਤੇ ਪੰਜ ਛੇ ਗੋਲਡ ਦੀਆਂ ਰਿੰਗਾਂ ਸੀ, ਉਹ ਚੋਰੀ ਹੋਈਆਂ ਨੇ। ਬਾਕੀ ਕੈਮਰੇ ਚੈੱਕ ਕਰ ਰਹੇ ਹਾਂ।
ਕੈਸ਼ ਕਿੰਨਾ ਸਰ? ਥੋੜ੍ਹਾ ਬਹੁਤਾ ਕਿੰਨਾ ਕੈਸ਼ ਅਤੇ ਗੋਲਡ ਕਿੰਨਾ ਕਹਿ ਰਿਹਾ ਸਰ?
ਕੈਸ਼ ਤੀਹ ਹਜ਼ਾਰ ਦੇ, ਤੀਹ ਹਜ਼ਾਰ ਕਹਿ ਰਹੇ ਨੇ। ਗੋਲਡ ਤਾਂ ਚਾਰ ਰਿੰਗਾਂ ਕਹਿ ਰਹੇ ਨੇ ਅਤੇ ਬਾਕੀ ਚੈੱਕ ਕਰ ਰਹੇ ਨੇ ਜੇ ਕੋਈ ਹੋਰ ਚੋ- ਚੋਰੀ ਹੋਇਆ ਆਰਟੀਕਲ, ਉਹ ਲਿਸਟ ਦੇ ਦੇਣਗੇ ਬਣਾ ਕੇ ਜੀ।
ਹੂੰ। ਸਰ, ਥਾਣਾ ਕਿਹੜਾ ਪੈਂਦਾ ਇਹਨਾਂ ਨੂੰ?
ਥਾਣਾ ਬਾਬਾ ਖੇਲ ਪੈਂਦਾ ਜੀ।
ਆਪਣਾ ਨਾਮ ਬੋਲ ਦਿਓ ਜੀ।
ਮੇਰਾ ਜੀ ਐਸ ਆਈ ਸਰਜੀਤ ਸਿੰਘ ਹੈ ਜੀ।
ਠੀਕ ਹੈ ਸਰ, ਓਕੇ। ਹਾਂਜੀ।
ਮੇਰਾ ਵਰੁਣ।
ਕਿਹੜੀ ਜਗ੍ਹਾ ਤੋਂ ਭਾਜੀ?
ਮੈਂ ਜਲੰਧਰ ਤੋਂ ਜੀ।
ਭਾਈ, ਕੀ ਜਲੰਧਰ ਕਿਹੜੀ ਜਗ੍ਹਾ ਤੋਂ ਭਾਜੀ?
ਗੁਰੂ ਹਰਕ੍ਰਿਸ਼ਨ ਨਗਰ।
ਜੀ ਭਾਈ, ਮਾਮਲਾ ਕੀ ਸਾਰਾ ਦੱਸਿਓ ਭਾਈ।
ਮਾਮਲਾ ਕੋ ਇਹ ਸੀਗਾ ਬ੍ਰਦਰ, ਅਸੀਂ ਗਏ ਹੋਏ ਸੀਗੇ ਮੇਰੇ ਸਹੁਰੇ ਘਰੇ ਫੈਮਿਲੀ 'ਚ ਅਸੀਂ, ਮੇਰੀ ਸੀ ਉਹਦਾ ਵਾਈਫ ਦਾ ਆਪਰੇਟ ਹੋਇਆ ਸੀ, ਉਹਦੇ ਕਰਕੇ ਅਸੀਂ ਗਏ ਸੀ ਚੈੱਕਅਪ ਵਾਸਤੇ।
ਜੀ।
ਅਤੇ ਮਗਰੋਂ ਮੈਨੂੰ ਸਵੇਰੇ ਅੱਜ ਮੇਰੇ ਗੁਆਂਢੀਆਂ ਦਾ ਫੋਨ ਆਉਂਦਾ ਵੀ ਤਾਲੇ ਤੂਲੇ ਟੁੱਟੇ ਹੋਏ ਨੇ ਅਤੇ ਚੋਰੀ ਚੂਰੀ ਦਾ ਹੈਗਾ।
ਹੂੰ।
ਅਤੇ ਫਿਰ ਫਟਾਫਟ ਅਸੀਂ ਉੱਥੋਂ ਚੱਲੇ, ਜਦ ਆ ਕੇ ਦੇਖਿਆ ਤਾਂ ਇਹ ਸਾਰਾ ਕੁਛ ਮਤਲਬ ਹੋ ਚੁੱਕਿਆ ਸੀ ਉਦੋਂ ਤੱਕ ਸਾਰਾ ਮਸਲਾ ਇਹ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਹੋ ਗਿਆ ਨੁਕਸਾਨ, ਤੁਸੀਂ ਲਾ ਕੇ ਚੱਲੋ ਵੀ ਚਾਰ ਪੰਜ ਲੱਖ ਰੁਪਏ ਦਾ ਤਾਂ ਹੋ ਹੀ ਗਿਆ।
ਕੀ ਕੀ ਸਮਾਨ ਚੋਰੀ ਹੋਇਆ ਭਾਜੀ ਆਪਣੇ ਕੋਲ?
ਗੋਲਡ ਸੀਗਾ, ਕੈਸ਼ ਸੀਗਾ।
ਜੀ। ਕੈਸ਼ ਕਿੰਨਾ ਸੀ ਭਾਜੀ?
ਤੀਹ ਕੁ ਹਜ਼ਾਰ ਕੈਸ਼ ਸੀਗਾ, ਬਾਕੀ ਗੋਲਡ ਸੀਗਾ।
ਗੋਲਡ ਕਿੰਨਾ ਸੀ ਭਾਜੀ? ਗੋਲਡ ਕਿੰਨਾ ਸੀ?
ਗੋਲਡ ਤੁਸੀਂ ਲਾ ਲਓ ਪੰਜ ਸੱਤ ਹੋਊਗਾ ਤੋਲੇ।
ਠੀਕ ਹੈ। ਇਸ ਸੰਬੰਧੀ ਭਾਜੀ ਥਾਣੇ ਸ਼ਿਕਾਇਤ ਕਰਤੀ ਹੈ?
ਕਰਤੀ ਕਰਤੀ।
ਥਾਣਾ ਕਿਹੜਾ ਪੈਂਦਾ ਜੀ?
ਥਾਣਾ ਬਸਤੀ ਬਾਵਾ ਖੇਲ।
ਠੀਕ ਹੈ ਭਾਜੀ। ਮਾਮਲਾ ਕਿਸ ਸਰ ਦੱਸਿਓ ਮਾੜਾ ਜੀ।
ਮਾਮਲਾ ਇਹ ਹੈ ਜੀ, ਇੱਥੇ ਇੱਕ ਵਰੁਣ ਨਾਂ ਦਾ ਮੁੰਡਾ ਹੈ ਜੀ।
ਜੀ।
ਇਹ ਕੋਠੀ ਨੰਬਰ ਪੰਦਰਾਂ 'ਚ ਰੈਂਟ 'ਤੇ ਰਹਿੰਦਾ ਹੈ।
ਕਿਹੜੀ ਜਗ੍ਹਾ ਸਰ?
ਇਹ ਗੁਰੂ ਹਰਕ੍ਰਿਸ਼ਨ ਨਗਰ ਬਸਤੀ ਬਾਬਾ ਖੇਲ 'ਚ ਪੈਂਦਾ ਹੈ ਜੀ, ਕਪੂਰ ਡੇਅਰੀ ਦੇ ਕੋਲ।
ਜੀ ਸਰ। ਜੀ।
ਇਹ ਇੱਥੇ ਰੈਂਟ 'ਤੇ ਰਹਿੰਦੇ ਨੇ। ਇਹਨਾਂ ਦੀ ਮਿਸਿਸ ਠੀਕ ਨਹੀਂ ਹੈਗੀ ਸੀ।
ਹੂੰ।
ਇਹ ਆਪਣੇ ਸਹੁਰੇ ਪਰਿਵਾਰ ਗਿਆ ਸੀ ਉਹਦਾ ਪਤਾ ਲੈਣ ਮਿਸਿਸ ਦਾ ਵਰੁਣ।
ਜੀ।
ਕੱਲ੍ਹ ਕੋਈ ਕਰੀਬ ਗਿਆ ਸੀ, ਅੱਠ ਕੁ ਵਜੇ ਦੇ ਕਰੀਬ ਚਲਾ ਗਿਆ।
ਜੀ।
ਅਤੇ ਅੱਜ ਸਵੇਰੇ ਇਹਨਾਂ ਨੂੰ ਗੁਆਂਢੀਆਂ ਨੇ ਫੋਨ ਕੀਤਾ ਕਿ ਤੁਹਾਡੇ ਮਕਾਨ ਦੇ ਜਿਹੜੇ ਤਾਲੇ ਨੇ ਟੁੱਟੇ ਹੋਏ ਨੇ ਅਤੇ ਤੁਸੀਂ ਆ ਜਾਓ।
ਹੂੰ। ਹੂੰ।
ਇਹ ਜੀ ਇੱਕ ਘਰ ਆਏ ਨੇ, ਘਰ ਆ ਕੇ ਇੱਕ ਮੇਨ ਗੇਟ ਦਾ, ਇੱਕ ਸਟੋਰ ਦਾ ਤਾਲਾ ਟੁੱਟਿਆ।
ਹੂੰ।
ਇਹਨਾਂ ਦੇ ਕਹਿਣ ਮੁਤਾਬਕ ਜੀ ਇਹ ਥੋੜ੍ਹਾ ਬਹੁਤਾ ਕੈਸ਼ ਹੈਗਾ ਸੀ ਅਤੇ ਪੰਜ ਛੇ ਗੋਲਡ ਦੀਆਂ ਰਿੰਗਾਂ ਸੀ, ਉਹ ਚੋਰੀ ਹੋਈਆਂ ਨੇ। ਬਾਕੀ ਕੈਮਰੇ ਚੈੱਕ ਕਰ ਰਹੇ ਆ।
ਕੈਸ਼ ਕਿੰਨਾ ਸਰ? ਥੋੜ੍ਹਾ ਬਹੁਤਾ ਕਿੰਨਾ ਕੈਸ਼ ਅਤੇ ਗੋਲਡ ਕਿੰਨਾ ਕਹਿ ਰਿਹਾ ਸਰ?
ਕੈਸ਼ ਤੀਹ ਹਜ਼ਾਰ ਦੇ, ਤੀਹ ਹਜ਼ਾਰ ਕਹਿ ਰਹੇ ਨੇ। ਗੋਲਡ ਦਾ ਚਾਰ ਰਿੰਗਾਂ ਕਹਿ ਰਹੇ ਨੇ ਅਤੇ ਬਾਕੀ ਚੈੱਕ ਕਰ ਰਹੇ ਨੇ ਜੇ ਕੋਈ ਹੋਰ ਚੋ- ਚੋਰੀ ਹੋਇਆ ਆਰਟੀਕਲ, ਉਹ ਲਿਸਟ ਦੇ ਦੇਣਗੇ ਬਣਾ ਕੇ ਜੀ।
ਹੂੰ। ਸਰ, ਥਾਣਾ ਕਿਹੜਾ ਪੈਂਦਾ ਇਹਨਾਂ ਨੂੰ?
ਥਾਣਾ ਬਾਬਾ ਖੇਲ ਪੈਂਦਾ ਜੀ।
ਆਪਣਾ ਨਾਮ ਬੋਲ ਦਿਓ ਜੀ।
ਮੇਰਾ ਜੀ ਐਸ I Surjit Singh ਹੈ ਜੀ।
ਠੀਕ ਹੈ ਸਰ, ਓਕੇ।